ਤੇ ਗਾਇਸ, 22 ਮਈ ਤੱਕ papa ji ਨੇ ਹੀ vlog ਬਣਾਉਣੀ ਆ, ਕਿਉਂਕਿ ਗਾਇਸ 23 ਨੂੰ ਮੇਰਾ ਲਾਸਟ exam ਆ ਤੇ ਆਣ ਕੇ ਮੈਂ vlog ਸਟਾਰਟ ਕਰੂੰਗਾ। ਠੀਕ ਆ papa ji?
ਚਲੋ ਠੀਕ ਹੈ। ਹਾਂਜੀ ਦੋਸਤੋ, ਸਾਰਿਆਂ ਨੂੰ ਪਹਿਲਾਂ ਤਾਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਹੋਰ ਸਭ ਠੀਕ ਠਾਕ ਹੋ ਜੀ?
Hey guys, good evening, welcome to my new vlog. ਮੈਂ ਆਸ਼ਾ ਕਰਦਾ ਤੁਸੀਂ ਸਾਰੇ ਠੀਕ ਹੋਵੋਗੇ। ਗਾਇਸ, ਕੱਲ ਮੇਰਾ ਫਸਟ exam ਆ ਸਾਇੰਸ ਦਾ, 8th class ਦਾ। ਗਾਇਸ, ਇਸ ਟਾਈਮ ਮੈਂ ਰਿਵੀਜ਼ਨ ਕਰਨ ਦਿਆਂ ਸਾਇੰਸ ਦੀ। ਗਾਇਸ, ਜਦੋਂ ਦਾ ਮੈਂ ਸਕੂਲ ਤੋਂ ਆਇਆ ਉਦੋਂ ਦਾ ਹੀ ਮੈਂ ਰਿਵੀਜ਼ਨ ਕਰਨ ਲੱਗਾ ਆ। ਗਾਇਸ, ਇਸ ਟਾਈਮ ਟਾਈਮ ਹੋ ਰਿਹਾ 6:05 ਹੋ ਗਏ ਆ ਤੇ ਹੁਣ ਮੈਂ ਜਾ ਕੇ vlog ਸਟਾਰਟ ਕੀਤੀ ਆ ਤੇ ਅੱਜ ਦੀ vlog papa ji ਬਣਾਉਂਗੇ, because ਅੱਜ ਮੈਂ ਰਿਵੀਜ਼ਨ ਕਰਦਾ ਪਿਆ ਆ। ਤੇ ਗਾਇਸ, 22 ਮਈ ਤੱਕ papa ji ਨੇ ਹੀ vlog ਬਣਾਉਣੀ ਆ, ਕਿਉਂਕਿ ਗਾਇਸ 23 ਨੂੰ ਮੇਰਾ ਲਾਸਟ exam ਆ ਤੇ ਆਣ ਕੇ ਮੈਂ vlog ਸਟਾਰਟ ਕਰੂੰਗਾ। ਠੀਕ ਆ papa ji?
ਚਲੋ ਠੀਕ ਹੈ।
ਤੁਸੀਂ vlog ਬਣਾ ਲਓਗੇ?
ਹੋਰ ਮੈਂ ਬਣਾ ਲੂੰਗਾ, ਕੋਸ਼ਿਸ਼ ਕਰੂੰਗਾ। ਜਿੱਦਾਂ ਤੈਨੂੰ ਤਾਂ ਐਕਸਪੀਰੀਅੰਸ ਹੈ ਹੁਣ, ਚੱਲ ਮੈਂ ਆਪਣੇ ਹਿਸਾਬ ਨਾਲ ਕੋਸ਼ਿਸ਼ ਕਰੂੰਗਾ ਨਾ। ਥੋੜ੍ਹੀ ਸਿਹਤ ਵੀ ਠੀਕ ਨਹੀਂ ਅੱਜ ਤੇ ਦਵਾਈ ਲੈ ਕੇ ਆਂਦੀ।
ਗਾਇਸ, papa ji ਦੀ ਸਿਹਤ ਠੀਕ ਨਹੀਂ ਆ। papa ji ਨੂੰ ਬੁਖਾਰ ਹੋਇਆ ਆ, papa ji ਨੂੰ 100 ਬੁਖਾਰ ਸੀਗਾ ਤੇ papa ji ਮੈਡੀਸਿਨ ਲੈ ਕੇ ਆਏ ਆ ਤੇ ਹੁਣ ਮੈਡੀਸਿਨ ਖਾਧੀ ਆ ਤੇ ਹੁਣ papa ji ਥੋੜੇ ਠੀਕ ਆ ਅੱਗੇ ਨਾਲੋਂ, ਹਨਾ papa ji? ਠੀਕ ਆ, ਗਾਇਸ, ਹੁਣ ਮੈਂ ਰਿਵੀਜ਼ਨ ਕਰਨ ਲੱਗਾ ਆ ਤੇ ਹੁਣ ਮੈਂ papa ji ਨੂੰ ਫੋਨ ਫੜਾ ਦੇਣਾ, papa ji ਹੀ vlog ਬਣਾ ਲੂੰਗੇ।
ਫਰਕ ਹੈ ਥੋੜਾ ਅੱਗੇ ਨਾਲੋਂ।
ਆ ਲਓ papa ji, ਤੁਸੀਂ ਬਣਾ ਲਿਓ।
ਹਾਂਜੀ ਦੋਸਤੋ, ਸਾਰਿਆਂ ਨੂੰ ਪਹਿਲਾਂ ਤਾਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਹੋਰ ਸਭ ਠੀਕ ਠਾਕ ਹੋ ਜੀ? ਯਤੀਸ਼ ਨੇ ਮੈਨੂੰ ਇੱਕ ਬਹੁਤ ਹੀ ਔਖੀ ਡਿਊਟੀ ਲਾਤੀ, ਕਿਉਂਕਿ ਉਹਦਾ ਕੰਮ ਆ ਇਹ ਬਲੌਗ ਬਣਾਉਣਾ, ਕਿਉਂਕਿ ਮੈਂ ਤਾਂ ਕਦੀ ਬਣਾਇਆ ਨਹੀਂ ਕਦੀ ਇੱਦਾਂ। ਲਾਈਨ ਮੇਰੀ ਜ਼ਰੂਰ ਹੈ ਗਾਉਣ ਵਜਾਉਣ ਦੀ, ਸਟੇਜਾਂ 'ਤੇ ਕੀਬੋਰਡ ਪਲੇਅ ਕਰਦਾ, ਜਿੱਦਾਂ ਤੁਹਾਨੂੰ ਪਤਾ ਹੀ ਆ, ਦਿਖਾਉਂਦਾ ਰਹਿੰਦਾ ਯਤੀਸ਼, ਬਟ ਕਦੀ ਮੈਂ ਕੈਮਰੇ ਮੂਹਰੇ ਨਹੀਂ ਕਦੀ ਕੋਈ ਕੰਮ ਕੀਤਾ ਨਾ। ਇਸ ਕਰਕੇ ਕੋਈ ਨਹੀਂ, ਜਿੱਦਾਂ ਦਾ ਵੀ ਹੋਊਗਾ ਕਬੂਲ ਕਰਿਓ। ਅਤੇ ਦੇਖ ਕੇ ਆਉਂਦੇ ਹੁਣ ਯਤੀਸ਼ ਪੜ੍ਹਦਾ ਪਿਆ ਮੇਰੇ ਜਾਂ ਸੈਟਅਪ ਵਾਲੇ ਰੂਮ 'ਚ ਬੈਠਾ, ਚਲੋ ਦੇਖਦੇ ਹਾਂ ਕੀ ਕਰਦਾ ਉਹ, ਕੀ ਕਰਨ ਦੇ ਉਹਨੂੰ ਪੁੱਛ ਕੇ ਆਉਂਦੇ ਪੇਪਰ ਕਦੋਂ ਨੂੰ ਸ਼ੁਰੂ ਆ। ਯਤੀਸ਼ ਲੱਗਾ ਆਪਣੀ ਸਟੱਡੀ ਕਰਨ। ਯਤੀਸ਼, ਆਪਣਾ ਤੇਰਾ ਪੇਪਰ ਕਦੋਂ ਨੂੰ ਸ਼ੁਰੂ ਹੋ, ਕਿਸ ਤਰੀਕ ਤੋਂ ਸ਼ੁਰੂ ਆ?
ਕੱਲ ਤੋਂ।
ਕੱਲ੍ਹ ਤੋਂ। ਕਾਹਦਾ ਪੇਪਰ ਹੈ? ਫਸਟ ਪੇਪਰ ਕਾਹਦਾ?
ਸਾਇੰਸ ਦਾ।
ਤਿਆਰੀ ਆ ਫਿਰ ਪੂਰੀ?
ਹਾਂਜੀ, ਕਰਨ ਦਿਆਂ। ਇੱਕ ਸ਼ੋਰਟ ਥੋੜੇ ਚੇਤਾ ਭੁੱਲਦੇ, ਇੱਕ ਲੌਂਗ, ਬਾਕੀ ਸਾਰਾ ਆਉਂਦਾ ਆ।
ਅੱਛਾ, ਚੱਲ ਠੀਕ ਹੈ, ਠੀਕ ਹੈ, ਠੀਕ ਹੈ। ਵੈਸੇ ਕਿੰਨੇ ਵਜੇ ਲੱਗਾ ਸੀ ਅੱਜ ਫਿਰ ਪੜ੍ਹਨ?
ਉਹ ਮੈਂ ਰਿਵੀਜ਼ਨ ਕਰਨ ਦਿਆਂ ਆ। ਅੱਜ ਮੈਂ 2 ਵਜੇ ਸਕੂਲੋਂ ਆਇਆ।
ਹਾਂ।
2 ਵਜੇ ਤੋਂ ਲੈ ਕੇ ਪਹਿਲਾਂ ਮੈਂ ਫਰੈਸ਼ ਫਰੂਸ਼ ਹੋਇਆ ਤੇ ਬਾਅਦ ਵਿੱਚ ਮੈਂ ਰੋਟੀ ਪਾਣੀ ਖਾਧਾ ਤੇ ਮੈਂ 3 ਵਜੇ ਲੱਗ ਗਿਆ ਸੀ ਮੈਂ ਰਿਵੀਜ਼ਨ ਕਰਨ।
ਹੂੰ ਹੂੰ
3 ਵਜੇ ਤੋਂ ਲੈ ਕੇ 4 ਵਜੇ ਤੱਕ, 4 ਵਜੇ ਤੋਂ ਲੈ ਕੇ 5 ਵਜੇ ਤੱਕ, 5 ਵਜੇ ਤੋਂ ਲੈ ਕੇ 6 ਵਜੇ ਤੱਕ ਹੁਣ ਰਿਵੀਜ਼ਨ ਕਰਨ ਦਿਆਂ।
ਹੂੰ ਚਲੋ ਠੀਕ। ਹਾਂ, ਹੁਣ ਕਿੰਨਾ ਟਾਈਮ ਹੋ ਗਿਆ? ਹੁਣ 6:15 ਹੋ ਗਿਆ ਨਾ।
6:15।
ਹਾਂ, ਦਾਲ ਸਬਜ਼ੀ ਦੇਖ ਕੇ ਆਉਂਦੇ ਅੱਜ ਕੀ ਬਣਦੀ ਪਈ ਹੈ। ਹਾਂ, ਅੱਜ ਕੜੀ ਦੀ ਗੱਲ ਕਰਦਾ ਸੀ, ਕੜੀ ਆ, ਕੜੀ ਬਣਨ ਡਈ ਆ।
ਇੱਧਰ ਕੜ੍ਹੀ ਬਣ ਕੇ ਰੈਡੀ ਹੋ ਗਈ ਆ। ਹੁਣ ਟੇਸਟ ਹੋਊਗਾ ਤਾਂ ਚੈੱਕ ਕਿੱਦਾਂ ਦੀ ਬਣੀ। ਕਰੋ ਤਾਂ ਚੈੱਕ ਜੀ, ਦੱਸੋ ਕਿੱਦਾਂ ਦੀ ਬਣੀ ਹੈ।
ਵਧੀਆ ਬਣੀ ਆ, ਪਰ ਤੁਸੀਂ ਦੱਸਿਓ ਵੀ ਰਾਤ ਨੂੰ ਕਿੱਦਾਂ ਦੀ ਬਣੀ ਆ। ਮੈਨੂੰ ਤਾਂ ਵਧੀਆ ਹੀ ਲੱਗਣੀ ਆ, ਮੈਂ ਬਣਾਈ ਤੇ ਹਾਂ।
ਅੱਛਾ, ਠੀਕ ਆ, ਚਲੋ ਸਹੀ ਆ। ਫੇਰ ਵੀ ਕੋਈ ਨਮਕ ਘੱਟ ਵੱਧ ਜਾਂ ਕੁਛ?
ਬਾਕੀ ਸਾਰਾ ਕੁਝ ਸਹੀ ਹੈ।
ਕੋਈ ਨਹੀਂ, ਬਾਕੀ ਰਾਤ ਨੂੰ ਚੈੱਕ ਹੁੰਦੀ ਹੈ। ਦੇਖਣ ਨੂੰ ਤਾਂ ਬਹੁਤ ਵਧੀਆ ਲੱਗਣ ਡਈ ਆ, ਬਾਕੀ ਚੈੱਕ ਕਰਾਂਗੇ ਸ਼ਾਮ ਨੂੰ।
ਗਾਇਸ, ਮੈਂ ਰਿਵੀਜ਼ਨ ਕਰ ਲਈ ਆ। ਗਾਇਸ, ਹੁਣ ਮੇਰੀ ਤਿਆਰੀ ਆ ਤੇ ਮੈਂ ਕੱਲ ਰੈਡੀ ਆ exam ਦੇਣ ਲਈ। ਚਲੋ ਗਾਇਸ, ਟਾਈਮ ਹੋ ਰਿਹਾ 8 ਵੱਜ ਗਿਆ ਗਾਇਸ, ਤੇ ਹੁਣ ਮੈਂ ਡਿਨਰ ਕਰਨ ਲੱਗਾ ਆ, ਕੜੀ ਤੇ ਨਾਲ ਰੋਟੀ। ਚਲੋ ਗਾਇਸ, ਅੱਜ ਬਣੀ ਆ ਸਾਡੀ ਕੜੀ, ਕੜੀ ਖਾਊਂਗਾ। ਗਾਇਸ, ਹਲੇ ਮੈਂ ਡਿਨਰ ਕਰਨ ਲੱਗਾ ਹੀ ਸੀਗਾ ਕਿ ਮੇਰੇ ਖੀਰੇ ਆ ਗਏ, ਦੇਖੋ ਗਾਇਸ। ਤੇ ਹੁਣ ਮੈਂ ਨਾਲ ਖਾਊਂਗਾ ਸੈਲਡ। ਚਲੋ ਗਾਇਸ, ਟਾਈਮ 8 ਵੱਜ ਗਏ, ਪੂਰੇ 8 ਵੱਜ ਗਏ ਆ ਤੇ ਮੇਰੀ ਰਿਵੀਜ਼ਨ ਹੋ ਗਈ ਆ। ਚਲੋ ਗਾਇਸ, ਹੁਣ ਮੈਂ ਕਰਦਾ ਡਿਨਰ। ਗਾਇਸ, ਇਦਾਂ ਨਹੀਂ ਆ ਕਿ ਮੈਂ ਲਗਾਤਾਰ ਪੜ੍ਹਦਾ ਰਿਹਾ, ਮੈਂ ਥੋੜੀ ਦੇਰ ਲਈ ਬ੍ਰੇਕ ਵੀ ਲਈ ਸੀਗੀ। ਗਾਇਸ, ਜਦੋਂ 6:15 ਹੋਏ ਸੀਗੇ ਤੇ ਜਦੋਂ papa ji ਛੋੜ ਲੈਂਦੇ ਪਏ ਸੀਗੇ ਗਾਇਸ, ਉਸ ਤੋਂ ਥੋੜੀ ਦੇਰ ਬਾਅਦ ਵਿੱਚ ਮੈਂ ਪੜ੍ਹਿਆ ਤੇ ਉਦੋਂ 20-25 ਮਿੰਟ ਪੜ੍ਹਿਆ ਹੋਣਾ ਜ਼ਿਆਦਾ ਤੋਂ ਜ਼ਿਆਦਾ। ਉਸ ਤੋਂ ਬਾਅਦ ਵਿੱਚ ਗਾਇਸ ਮੈਂ ਬ੍ਰੇਕ ਲਈ। ਗਾਇਸ, ਜਦੋਂ ਕੜੀ ਬਣ ਕੇ ਰੈਡੀ ਹੋਈ, ਹਾਂ, ਜਦੋਂ ਗਾਇਸ ਜਦੋਂ ਕੜੀ ਬਣ ਕੇ ਰੈਡੀ ਹੋਈ ਤੇ ਜਦੋਂ ਮੰਮੀ ਜੀ, ਉਦੋਂ papa ji ਛੋੜ ਦਿੰਦੇ ਪਏ ਸੀਗੇ, ਮੰਮੀ ਜੀ ਕੜੀ ਟੇਸਟ ਕਰਕੇ ਦੱਸਣ ਦੇ ਸੀਗੇ ਕਿ ਕਿੱਦਾਂ ਦੀ ਕੜੀ ਬਣੀ ਆ। ਤੇ ਉਹਦੇ ਕੋਲ ਗਾਇਸ ਕਾਪੀ ਪਈ ਸੀਗੀ, ਉਦੋਂ ਮੈਂ ਕਾਪੀ ਉੱਥੇ ਰੱਖੀ ਸੀਗੀ ਤੇ ਉਦੋਂ ਮੈਂ ਗਾਇਸ ਪੈਕਟ ਲੈਣ ਗਿਆ ਸੀਗਾ। ਮੈਂ ਕਿਹਾ ਚਲੋ ਕੁਛ ਖਾ ਪੀ ਕੇ ਆਉਣਾ ਆ, 10 ਰੁਪਏ ਲਏ ਸੀਗੇ ਤੇ ਮੈਂ ਕਿਹਾ ਚਲੋ ਕੁਛ ਖਾ ਪੀ ਕੇ ਆਉਣਾ, ਮੈਨੂੰ ਭੁੱਖ ਲੱਗੀ ਸੀਗੀ। ਗਾਇਸ, ਉਦੋਂ ਮੈਂ ਥੋੜ੍ਹੀ ਦੇਰ ਲਈ ਬ੍ਰੇਕ ਲਈ ਸੀਗੀ ਤੇ ਉਦੋਂ ਗਾਇਸ ਮੇਰੀ ਕਾਪੀ ਬਾਹਰ ਪਈ ਸੀਗੀ, ਤੁਸੀਂ ਦੇਖੀ ਹੋਣੀ। ਗਾਇਸ, ਡਿਨਰ ਹੋ ਚੁੱਕਿਆ ਆ। ਗਾਇਸ, ਦੇਖੋ ਕੌਣ ਆਇਆ।
ਖਤਰੋਂ ਦਾ ਖਿਲਾੜੀ ਆਇਆ, ਬਹਿ ਗਿਆ ਆ ਕੇ। ਗਾਇਸ, ਕੀ ਕਰਦਾ ਰਹਿੰਦਾ? ਕਰੀ ਮਾੜਾ ਜਿਹਾ ਵੰਸ਼। ਆਹ ਦੇਖੋ ਗਾਇਸ। ਗਾਇਸ, ਇੱਕ ਵਾਰੀ ਮੈਂ ਫੇਰ ਰਿਵੀਜ਼ਨ ਕਰੂੰਗਾ ਤਾਂ ਕਿ ਮੈਨੂੰ ਜਿਹੜਾ ਮੇਰਾ ਚੇਤਾ ਭੁੱਲਦਾ ਆ, ਜੋ ਮੈਨੂੰ ਕੁਛ ਵੀ ਕੋਈ ਕੁਐਸਚਨ ਆਨਸਰ ਫਿਲ ਅਪ MCQ ਕੁਛ ਵੀ ਮੈਨੂੰ ਚੇਤਾ ਭੁੱਲਦਾ ਆ ਗਾਇਸ, ਉਹ ਮੈਨੂੰ ਚੇਤਾ ਨਾ ਭੁੱਲੇ। ਚਲੋ ਗਾਇਸ, ਮੰਮੀ papa ji ਵੀ ਬੈਠੇ ਆ ਸੈਟਅਪ 'ਚ। ਮੰਮੀ, ਕੱਲ੍ਹ ਮੇਰਾ ਫਸਟ ਪੇਪਰ, ਮੈਨੂੰ ਬਲੇਸਿੰਗਸ ਦਿਓ। papa ji, ਤੁਸੀਂ ਵੀ।
ਬਿਲਕੁਲ ਬਲੈਸਿੰਗ ਦਵਾਂਗੇ ਆਪਾਂ।
ਠੀਕ ਆ।
ਅੱਛਾ।
ਤੇ ਨੰਬਰ ਐਤਕੀ ਐਨ ਵਧੀਆ ਲੈ ਕੇ ਆਉਣੇ ਆ। ਅੱਛਾ।
ਠੀਕ ਆ।
ਅੱਗੇ ਤੇਰੇ ਨੰਬਰ ਥੋੜੇ ਥੋੜੇ ਘਟਦੇ ਜੇ ਆਉਂਦੇ ਨਜ਼ਰ ਮੈਨੂੰ ਵੀ।
ਹਾਂ, ਜੇ ਹਿਸਾਬ ਨਾਲ ਪੜ੍ਹਦਾ ਉਸ ਹਿਸਾਬ ਨਾਲ ਵਧੀਆ ਆਉਣੇ ਚਾਹੀਦੇ ਆ, ਠੀਕ ਆ? ਹਰੇਕ ਪੇਪਰ 'ਚ ਵਧੀਆ ਨੰਬਰ ਆਉਣੇ ਚਾਹੀਦੇ, ਪਾਸ ਹੋਣਾ ਚਾਹੀਦਾ ਹੈ।
ਠੀਕ ਆ, ਠੀਕ ਆ। ਨਹੀਂ, ਫੇਲ ਤਾਂ ਮੈਂ ਨਹੀਂ ਹੋ ਸਕਦਾ। ਚਲੋ ਗਾਇਸ, ਇਸ ਦੇ ਨਾਲ ਹੀ ਹੁਣ ਮੈਂ ਇਸ vlog ਦਾ ਕਰਦਾ ਐਂਡ। ਪਸੰਦ ਆਈ ਹੋਊਗੀ ਤਾਂ ਕਰ ਦਿਓ ਲਾਈਕ, ਨਵੇਂ ਆ ਚੈਨਲ ਤੇ ਕਰ ਦਿਓ subscribe. ਮਿਲਦੇ ਹਾਂ ਗਾਇਸ ਨੈਕਸਟ vlog ਦੇ ਵਿੱਚ। ਧੰਨਵਾਦ ਜੀ।
ਬਾਏ ਕਰ ਦੇ।
ਗਾਇਸ, ਵੰਸ਼ ਨੂੰ ਪਤਾ ਹੁੰਦਾ ਕਿ ਬਾਏ ਕਰਨੀ ਆ। ਬਾਏ। ਚਲੋ ਗਾਇਸ, ਕੱਲ੍ਹ ਮੇਰਾ ਫਸਟ exam ਆ।
ਬਾਏ ਕਰ ਦੇ, ਇੱਕ ਵਾਰੀ ਹੋਰ ਕਰ ਦੇ।
ਇੱਕ ਵਾਰੀ ਫੇਰ ਕਰ ਦਿਓ। ਦੇਖੋ ਗਾਇਸ, ਬਾਏ।
ਇੱਧਰ ਕੜ੍ਹੀ ਬਣ ਕੇ ਰੈਡੀ ਹੋ ਗਈ ਆ। ਤੈਨੂੰ ਕਿਹਨੇ ਕਿਹਾ ਭੱਜਣ ਲਈ?